ਬਿਲਾਵਲ ਮਹੱਲਾ ਪੰਜਵਾਂ। ਛੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਖੀ ਆਓ ਸਖੀ।
ਹੁਣ ਗਰੀਬ ਨਵਾਜ਼ ਸੱਚੇ ਪਾਤਸ਼ਾਹ ਫੇਰ ਪ੍ਰੇਰ ਕਰਕੇ ਸਖੀ ਤੇ ਸਖੀ ਦੇ ਸੰਵਾਦ ਦੁਆਰਾ ਮੱਧਮ ਸਖੀਆਂ ਨੂੰ ਜਿਵੇਂ ਉੱਤਮ ਸਖੀਆਂ ਉਪਦੇਸ਼ ਦੇਣ, ਇਉਂ ਬ੍ਰਹਮ ਗਿਆਨੀ ਜੋ ਤਤਵੇਤੇ ਹੈ ਉਹ ਜਿਗਿਆਸੂ ਰੂਪ ਸਖੀਆਂ ਨੂੰ ਵਾਹਿਗੁਰੂ ਵੱਲ ਏਕਤਾ ਪਾਉਣ ਵਾਸਤੇ ਪ੍ਰੇਰਣਾ ਕਰਕੇ ਜਿਵੇਂ ਸਖੀਆਂ ਜਾਚ ਦਸਣ ਪਤੀ ਦੀ ਸੇਵਾ ਦੀ, ਐ ਵਾਹਿਗੁਰੂ ਦੀ ਪ੍ਰਾਪਤੀ ਦੀ ਜਾਚ ਸਤਿਗੁਰੂ ਸਾਹਿਬ ਜੀ ਸਖੀ ਤੇ ਸਖੀ ਦੇ ਸੰਵਾਦ ਦੁਆਰਾ ਉਚਾਰਨ ਕਰਦੇ ਅੰਮ੍ਰਿਤ ਰੂਪ ਬਾਣੀ 'ਚ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਸਖੀ ਆਓ ਸਖੀ, ਵਸ ਆਓ ਸਖੀ।
ਹੇ ਸਖੀਓ ਆਓ ਆਓ, ਬਸ ਹੋਰ ਪਾਸਿਆਂ ਤੋਂ ਹਟ ਜਾਓ, ਸੰਗਤ ਵਿੱਚ ਆਉਣਾ ਕਰੋ। ਹੇ ਸਖੀਓ,
ਅਸੀਂ ਪਿਰ ਕਾ ਮੰਗਲ ਗਾਵਹਿ।
ਅਸੀਂ ਪਿਰ ਪਤੀ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਦਾ ਜਿਹੜਾ ਮੰਗਲ ਜਸ ਹੈ ਉਸ ਨੂੰ ਮਿਲ ਕੇ ਗਾਉਣਾ ਕਰੀਏ। ਸਖੀ ਆਓ, ਹੇ ਸਖੀ ਜਿਗਿਆਸੂ ਜਨੋ ਆਓ, ਇਕੱਤਰ ਹੋਵੋ। ਸਖੀ ਵਸ ਆਓ, ਸਖੀ ਜੋ ਸਤਿਗੁਰੂ ਹੈ ਦਾਤੇ, ਉਹਨਾਂ ਦੀ ਸੰਗਤ 'ਚ ਵਸ ਹੋ ਜਾਂਦੀ ਹੈ। ਸਾਰੇ ਚਾਰ ਚੁਫੇਰੇ ਸੰਸਾਰ ਦੇ ਜਨਮ ਧਾਰ ਕੇ ਆਉਣ ਵੱਲੋਂ ਉਹਨਾਂ ਦੀ ਸ਼ਰਨ ਵਿੱਚ ਆ ਕੇ ਵਸਣਾ ਕਰੋ।
ਅਸੀਂ ਪਿਰ ਕਾ ਮੰਗਲ।
ਸਖੀ ਕੋ
ਸਖੀ ਆਓ ਸਖੀ, ਵਸ ਆਓ ਸਖੀ।
ਸਖੀ ਅਸੀਂ ਹਾਂਜੀ।
ਅਸੀਂ ਪਿਰ ਕਾ ਮੰਗਲ ਗਾਵਹਿ।
ਹੇ ਸਖੀਓ ਆਓ ਜਗਿਆਸੂਓ, ਸਖੀ ਜੋ ਸਤਿਗੁਰੂ ਹੈ ਉਹਨਾਂ ਦੀ ਸੰਗਤ 'ਚ ਆ ਕੇ ਵਸਣਾ ਕਰੋ। ਸਖੀ
ਵਸ ਆਓ ਸਖੀ।
ਸਖੀ ਸਖੀ ਆਓ ਸਖੀ, ਵਸ ਆਓ ਸਖੀ। ਹੇ ਸਖੀਓ ਆਉਣਾ ਕਰੋ, ਜੋ ਸਖੀ ਸਤਿਗੁਰੂ ਹੈ ਉਹਨਾਂ ਦੀ ਸ਼ਰਨ ਵਿੱਚ ਆ ਕੇ ਵਸਣਾ ਕਰੋ। ਸਖੀ ਅਸੀਂ ਪਿਰ ਕਾ ਮੰਗਲ ਗਾਵੇ, ਸਖੀ ਜੋ ਦਾਤਾ ਹੈ ਪਤੀ ਅਕਾਲ ਪੁਰਖ, ਉਸ ਪਿਰ ਦਾ ਆਪਾਂ ਮੰਗਲ ਗਾਉਣਾ ਕਰੀਏ। ਹੇ ਸਖੀ, ਇਸ ਵਾਸਤੇ ਇਸ ਤਰ੍ਹਾਂ ਕਰਨਾ ਹੈ।
ਤਜ ਮਾਨ ਸਖੀ, ਤਜ ਮਾਨ ਸਖੀ।
ਹੇ ਸਖੀਏ, ਜਿਹੜਾ ਮਾਣ ਹੈ ਸਾਧਨਾ ਦਾ ਉਹ ਛੱਡ ਦੇ। ਤਜ ਮਾਣ ਸਖੀ, ਜਿਹੜਾ ਗੁਣਾਂ ਦਾ ਮਾਣ ਹੈ, ਦੁਨੀਆ ਦੀ ਪ੍ਰਭੁਤਾ ਦਾ ਮਾਣ ਹੈ, ਇਹ ਸਤਿਗੁਰੂ ਸਖੀ ਦਾਤਿਆਂ ਦੇ ਪਾਸ ਛੱਡ ਦੇ।
ਮਤ ਆਪਣੇ ਪ੍ਰੀਤਮ ਭਾਵ ਹੈ।
ਮਤਾਂ ਜੇ ਕਰਕੇ ਆਪਣੇ ਪਿਆਰੇ ਨੂੰ ਆਪਾਂ ਭਾਈ ਜਾਈਏ, ਇਹ ਮਤ ਸਿੱਖਿਆ ਧਾਰਨ ਕਰ ਲੈ, ਆਪਣੇ ਪਿਆਰੇ ਅਕਾਲ ਪੁਰਖ ਨੂੰ ਇਸ ਪ੍ਰਕਾਰ ਭਾ ਜਾਵਾਂਗੇ।
ਤਜ ਮਾਨ ਮੋਹ ਵਿਕਾਰ ਦੂਜਾ।
ਜਿਹੜਾ ਗੁਣਾਂ ਦਾ ਮਾਣ ਹੈ ਛੱਡ ਦੇ, ਸਰੀਰਾਂ ਦਾ ਮੋਹ ਛੱਡ ਦੇ, ਵਿਕਾਰ ਕਾਮ ਆਦਿਕ ਛੱਡ ਦੇ, ਦੂਜਾ ਸੁਭਾਅ ਸਖੀ ਛੱਡ ਦੇ।
ਸੇਵ ਏਕ ਨਿਰੰਜਨੋ।
ਇੱਕੋ ਇੱਕ ਜੋ ਨਿਰੰਜਨ ਸੁੱਧ ਪਰਮੇਸ਼ਰ ਹੈ, ਉਹਦਾ ਸੇਵਨ ਕਰ, ਪੂਜਨ ਕਰ, ਸੇਵਾ ਭਗਤੀ ਕਰ।
ਲਗ ਚਰਨ ਸਰਨ ਦਇਆਲ ਪ੍ਰੀਤਮ।
ਦਿਆਲੂ ਜੋ ਸਤਿਗੁਰੂ ਹੈ, ਪਰਮ ਪ੍ਰੇਮ ਦੇ ਅਸਪਦ, ਉਹਨਾਂ ਦੇ ਚਰਨਾਂ ਦੀ ਸ਼ਰਨ 'ਚ ਲੱਗਣਾ ਕਰ ਦਿਆਲੂਆਂ ਦੀ।
ਸਗਲ ਦੁਰਤ ਵਿਖੰਡਨੋ।
ਸਤਿਗੁਰੂ ਜੀ ਇਹੋ ਜਿਹੇ ਪ੍ਰੀਤਮ ਹਨ, ਸਾਰੇ ਦੁਰਤ ਪਾਪਾਂ ਨੂੰ ਤੇ ਬੇਦੁਐਤ ਨੂੰ ਖੰਡਨੋਂ ਕੱਟਣ ਵਾਲੇ ਹਨ, ਜਿਨ੍ਹਾਂ ਕਰਕੇ ਦੁਐਤ 'ਚ ਰਤ ਪ੍ਰੀਤੀ ਪੈਂਦੀ, ਉਹ ਦੁਰਤ ਪਾਪ ਹਨਗੇ, ਸਾਰਿਆਂ ਨੂੰ ਵਿਸ਼ੇਸ਼ ਕਰਕੇ ਕੱਟਣ ਵਾਲੇ ਹਨ ਮਹਾਰਾਜ।
ਹੋਏ ਦਾਸ ਦਾਸੀ ਤਜ ਉਦਾਸੀ।
ਹੇ ਸਖੀਏ, ਜਿਹੜੇ ਵਾਹਿਗੁਰੂ ਦੇ ਸੇਵਕ ਹੈ, ਮਨ ਬਾਣੀ ਸਰੀਰ ਕਰਕੇ ਆਪਦੀ ਬਿਰਤੀ ਮਾਣ ਛੱਡ ਕੇ ਸਾਰਿਆਂ ਨਾਲ ਦਾਸਾਂ ਦੀ ਦਾਸੀ ਬਣਾ ਤੇ ਉਦਾਸ ਨਾ ਹੋ, ਮੈਨੂੰ ਨਹੀਂ ਮਿਲਣਾ ਪਰਮੇਸ਼ਰ, ਇਹ ਉਦਾਸੀ ਛੱਡ ਦੇ, ਜ਼ਰੂਰ ਤੈਨੂੰ ਵਾਹਿਗੁਰੂ ਮਿਲ ਜਾਏਗਾ।
ਬਹੁੜ ਵਿਧੀ ਨਾ ਧਾਵਾ।
ਬਹੁੜ ਹੋਰ ਕਿਸੇ ਜੁਗਤੀਆਂ ਜਿਹੜੀਆਂ ਹਨ ਸੰਸਾਰ ਦੇ ਵਿੱਚ ਲਿਆਉਣ ਵਾਲੀਆਂ, ਬਹੁੜੋ ਫੇਰ ਹੋਰ ਜੁਗਤੀਆਂ 'ਚ ਨਾ ਦੌੜਨਾ ਕਰੀ, ਇਸੇ ਸੁਭਾਅ ਨੂੰ ਧਾਰਨ ਕਰਕੇ ਵਾਹਿਗੁਰੂ ਦੀ ਪ੍ਰਾਪਤੀ ਕਰ ਲਵੇਂਗੀ। ਬਹੁੜ ਜੂਨਾਂ ਵਿੱਚ ਹੋਰ ਵਿਧੀਆਂ ਕਰੇਂਗੀ ਤਾਂ ਉਹਨਾਂ ਜੂਨਾਂ ਵਿੱਚ ਦੌੜਨਾ ਪਊ, ਤੇ ਉਸ ਪਾਸੇ ਨਾ ਦੌੜ, ਹੁਣ ਤੂੰ ਪਰਮੇਸ਼ਰ ਦੀ ਤਰਫ ਆ ਜਾ।
ਨਾਨਕ ਪੈ ਅੰਪੈ ਕਰਹੁ ਕਿਰਪਾ।
ਹੇ ਪੀਆ ਸਾਡੇ ਆਪਣੇ, ਬੇਨਤੀ ਪੂਰਵਕ ਕਹਿੰਦੇ ਹਾਂ, ਸਤਿਗੁਰੂ ਜੀ ਕਹਿੰਦੇ ਨੇ ਕਿਰਪਾ ਦ੍ਰਿਸ਼ਟੀ ਕਰੋ ਜੀ।
ਤਾਮ ਮੰਗਲ ਗਾਵਾ।
ਤਾਂ ਸੱਚੀ ਪਾਤਸ਼ਾਹ ਅਸੀਂ ਤਾਂ ਚਾਹ ਕਰਕੇ ਇੱਛਾਵਾਨ ਹੋ ਕੇ ਤਾਂ ਮੈਂ ਤੇਰੇ ਮੰਗਲ ਜਸ ਨੂੰ ਗਾਉਣਾ ਕਰਾਂ।
ਅੰਮ੍ਰਿਤ ਪ੍ਰੈ ਕਾ ਨਾਮ।
ਹੇ ਸਖੀਓ, ਅੰਮ੍ਰਿਤ ਰੂਪ ਪਿਆਰੇ ਅਕਾਲ ਪੁਰਖ ਦਾ ਜੋ ਨਾਮ ਹੈ, ਜਿਸ ਪ੍ਰਕਾਰ ਸੂਰਮੇ ਦੇ ਹੱਥ ਵਿੱਚ ਟੋਹਣ ਵਾਲੀ ਸੋਟੀ ਹੁੰਦੀ ਹੈ, ਇਸ ਪ੍ਰਕਾਰ ਜਿੱਥੇ ਬੁੱਧੀ ਕੰਮ ਨਹੀਂ ਕਰਦੀ, ਅਕਲ ਨਹੀਂ ਕੰਮ ਕਰਦੀ, ਉੱਥੇ ਸਾਨੂੰ ਟੋਹਣ ਵਾਸਤੇ ਪਰਮੇਸ਼ਰ ਦਾ ਨਾਮ ਇੱਕ ਸੋਟੀ ਹੈ।
ਮੈਂ ਅੰਧਲੇ ਟੋਹਨੀ।
ਇਹ ਨਾਮ ਦੇ ਆਸਰੇ ਅੱਗੇ ਚੱਲਣਾ, ਜਿੱਥੇ ਬਿਰਤੀ ਦਾ ਗਿਆਨ ਨਹੀਂ ਚੱਲ ਸਕਦਾ, ਜਿੱਥੇ ਅਕਲ ਨਹੀਂ ਚੱਲ ਸਕਦੀ, ਜਿੱਥੇ ਸਿਆਣਪਾਂ ਦਾ ਕੰਮ ਨਹੀਂ ਸ਼ਾਸਤਰਾਂ ਦੀਆਂ ਦਾ ਚੱਲਦਾ, ਉੱਥੇ ਨਾਮ ਦੀ ਟੇਕ ਦੇ ਆਸਰੇ ਅੱਗੇ ਚੱਲਣਾ, ਬਿਰਤੀ ਨੂੰ ਚਲਾਉਣਾ ਉਸ ਪਾਸੇ ਅੱਗੇ ਸਿਆਣਪ ਛੱਡ ਕਰਕੇ।
ਉਹ ਜੋ ਹੈ ਬਹੁ ਪ੍ਰਕਾਰ।
ਸੂਰਮੇ ਦੇ ਹੱਥ ਜਿਹੜੀ ਟੋਹਣੀ ਸੋਟੀ ਹੁੰਦੀ ਹੈ, ਤੇ ਜੇ ਕੋਈ ਉਹਨੂੰ ਦੁੱਖ ਦੇਵੇ ਉਹਦੇ ਲਾ ਵੀ ਦਿੰਦਾ। ਇਸੇ ਪ੍ਰਕਾਰ ਕਹਿੰਦੇ ਹਨ,
ਉਹ ਜੋ ਹੈ ਬਹੁ ਪ੍ਰਕਾਰ।
ਉਹ ਜਿਹੜੀ ਜੋ ਹੈ ਤਾੜ ਰਹੀ ਹੈ ਨਾ ਮਾਇਆ, ਬਹੁਤ ਪ੍ਰਕਾਰ ਕਰਕੇ ਉਹਦੇ ਮੇਟਣ ਵਾਸਤੇ ਡੰਡਾ ਵੀ ਹੈ, ਮਹਾਰਾਜ ਦੇ ਨਾਮ ਦੇ ਆਸਰੇ ਬਚਣ ਵਾਸਤੇ।
ਸੁੰਦਰ ਮੋਹਨੀ,
ਇਹ ਸੁੰਦਰ ਆਪਦੇ ਦਿਵ ਭੋਗਾਂ ਨੂੰ ਵਿਖਾ ਵਿਖਾ ਕੇ, ਅਨੇਕ ਪ੍ਰਕਾਰ ਦੇ ਤਮਾਸ਼ੇ ਵਿਖਾ ਵਿਖਾ ਕੇ, ਕਦੇ ਸ਼ਾਸਤਰ ਪੁਰਾਣਾਂ ਨੂੰ ਸੁਨਹਿਰੀ ਅੱਖਰਾਂ 'ਚ ਬਣਾ ਕੇ ਵਿਖਾ ਦੇਣਾ, ਕਦੇ ਹੋਰ ਪਾਸੇ ਭਰਮਾ ਦੇਣਾ, ਇਉਂ ਚਿੱਤੋਂ ਰਿੱਧੀਆਂ ਸਿੱਧੀਆਂ 'ਚ ਪਰਚਾਉਣ ਵਾਲੀ ਹੈ ਮਾਇਆ। ਜਦੋਂ ਬਿਰਤੀ ਸਤੋਗੁਣ ਦੀ ਜਗਿਆਸੂ ਦੀ ਟਿਕਦੀ ਹੈ, ਉਦੋਂ ਸੋਹਣੇ ਸੋਹਣੇ ਬਾਗ ਹਰੇ ਵਿਖਾਉਂਦੀ ਹੈ। ਸਿੱਧੀਆਂ ਦੇ ਨਾਲ ਕਦੇ ਚਿੱਤ ਦੀ ਇਕਾਗਰਤਾ ਵਿੱਚ ਜੋ ਫੁਰਨਾ ਹੋਣਾ ਪੂਰਾ ਹੋ ਜਾਣਾ, ਕਦੇ ਕਿਸੇ ਆਉਂਦੇ ਦਾ ਪਤਾ ਲੱਗ ਜਾਣਾ ਕਿ ਇਹ ਫਲਾਨਾ ਤੁਰਿਆ ਆਉਂਦਾ ਮੇਰੇ ਦਰਸ਼ਨ ਕਰਨ। ਇਹ ਜਿਹੇ ਸੰਕਾਏ ਹਰੇ ਬਾਗ ਹੈ ਮਨ ਵਿਖਾਉਂਦਾ ਵਾਹਿਗੁਰੂ ਨੂੰ ਭੁਲਾਉਣ ਵਾਸਤੇ। ਇਸ ਪ੍ਰਕਾਰ
ਸੁੰਦਰ ਮੋਹਨੀ,
ਸੋਹਣੀ ਮੋਹਣੀ ਬਣ ਕੇ ਮਾਇਆ ਇਸ ਪ੍ਰਕਾਰ ਬਹੁਤ ਪ੍ਰਕਾਰ ਕਰਕੇ ਜੋ ਹੈ ਤਾੜ ਰਹੀ ਹੈ, ਸਾਰਿਆਂ ਦੇ ਜਪ ਤਪ ਨਾਸ ਕਰ ਰਹੀ ਹੈ, ਵਾਹਿਗੁਰੂ ਨੂੰ ਭੁਲਾ ਕੇ ਹੋਰ ਪਾਸੇ ਲਾਉਂਦੀ ਹੈ।
ਮੋਹਨੀ ਮਹਾ ਵਿਚਿੱਤਰ ਚੰਚਲ,
ਇਹ ਮੋਹਣੀ ਜਿਹੜੀ ਮਾਇਆ ਬੜੀ ਵਿਚਿੱਤਰ ਨਾਨਾ ਤਰ੍ਹਾਂ ਦੀ ਹੈ, ਅਨੇਕ ਪ੍ਰਕਾਰ ਦੇ ਸੁਖ ਬ੍ਰਹਮ ਲੋਕ ਦੇ ਸਵਰਗ ਆਦਿਕਾਂ ਦੇ ਭੋਗ ਵਿਖਾਉਂਦੀ ਹੈ, ਦਿਵ ਭੋਗ ਇਹ ਸੰਸਾਰ ਦੇ ਵਿਖਾਉਂਦੀ ਹੈ। ਇਸ ਪ੍ਰਕਾਰ
ਮੋਹਨੀ ਮਹਾ ਵਿਚਿੱਤਰ ਚੰਚਲ,
ਵਿਚਿੱਤਰ ਨਾਨਾ ਤਰ੍ਹਾਂ ਦੀ ਚੰਚਲਤਾਈ ਕਰਦੀ ਹੈ। ਕਦੇ ਕੋਈ ਪੂਜਾ ਕਰਨ ਵਾਲਾ ਹੋ ਕੇ ਮੋਹ ਕਰਦੀ ਹੈ, ਕਦੇ ਅਧਿਕਾਰੀ ਬਣ ਕੇ ਮੱਥਾ ਟੇਕਦੀ ਹੈ। ਇਸ ਪ੍ਰਕਾਰ ਬੜੀ ਮੋਹ ਕਰਦੀ ਹੈ, ਸਾਧਨਾ ਵਾਲੇ ਦੇ ਸਾਧਨ ਸਾਰੇ ਖਤਮ ਕਰ ਦਿੰਦੀ ਹੈ।
ਅਨਕ ਭਾਵ ਦਿਖਾਵੇ।
ਅਨੇਕ ਤਰ੍ਹਾਂ ਦੇ ਹਾਵ ਭਾਵ ਦਿਖਾਉਂਦੀ, ਲਟਕ ਮਟਕ ਜੀ ਵਿਖਾਉਂਦੀ ਹੈ। ਜਿਵੇਂ ਕਬੀਰ ਦੇ ਕੋਲੇ ਕਦੇ ਤਾਣੀ ਬਣਾਉਣ ਵਾਸਤੇ ਸਰਦਾਰਨੀ ਬਣ ਕੇ ਆ ਕੇ ਮੋਹਰਾਂ ਹੀ ਭੇਟਾ ਕਰੀ ਜਾਂਦੀ ਹੈ, ਕਦੇ ਕਬੀਰ ਦੀ ਜਿਹੜੀਆਂ ਕੁਨਾਲੀਆਂ ਉਹ ਸੋਨੇ ਦੀਆਂ ਬਣਾ ਦਿੰਦੀ ਹੈ। ਅਨੇਕ ਪ੍ਰਕਾਰ ਦੇ ਹਾਵ ਭਾਵ ਕਬੀਰ ਨੇ ਸਮਝ ਲਿਆ। ਕਬੀਰ ਆਈ ਮੁਝੇ ਪੈ ਅਨ ਕਰੇ ਕਰ ਭੇਸ, ਹਮ ਰਾਖੇ ਗੁਰ ਆਪਣੇ ਉਨ ਕੀਨੋ ਆਦੇਸ਼। ਇਸ ਪ੍ਰਕਾਰ ਇਹ ਬਹੁਤ ਮੋਹ ਕਰਦੀ ਹੈ। ਅਨੇਕ ਹਾਵ ਭਾਵ, ਹਾਵ ਚੁਰਾ ਲੈਣ ਵਾਲੇ, ਹਾਵੇ ਝੋਰੇ ਲਾਉਣ ਵਾਲੇ ਭਾਵ ਪ੍ਰਕਾਸ਼ ਲਸ਼ਕਾਂ ਆਪਦੇ ਕਟਾਖਾਂ ਦੀਆਂ ਵਿਖਾਉਂਦੀ ਹੈ।
ਹੋਏ ਢੀਠ ਮੀਠੀ ਮਨਹਿ ਲਾਗੈ,
ਜਿਹੜਾ ਇਹਦੀ ਨਾ ਪਰਵਾਹ ਕਰੇ ਉਹਦੇ ਮਗਰ ਢੀਠ ਹੋ ਕੇ, ਬਾਹਲੀ ਨਿਠਰ ਜੀ ਹੋ ਕੇ, ਬਾਹਲੀ ਮਨ 'ਚ ਮਿੱਠੀ ਪਿਆਰੀ ਬਣ ਜਾਂਦੀ ਲੱਗਦੀ ਹੈ।
ਨਾਮ ਲੈਣ ਨਾ ਆਵੇ।
ਇਸ ਦੇ ਮਿੱਠਾ ਪੁਣ ਇਹੋ ਹੈ, ਮਹਾਰਾਜ ਦਾ ਨਾਮ ਨਹੀਂ ਫੇਰ ਲਿਆ ਜਾਂਦਾ, ਇਸੇ ਵਿੱਚ ਫਸੇ ਦੀ ਸਾਰੀ ਜ਼ਿੰਦਗੀ ਗੁਜ਼ਰ ਜਾਂਦੀ ਹੈ।
ਗ੍ਰਹਿ ਬਨਹਿ ਤੀਰੈ ਵਰਤ ਪੂਜਾ,
ਇਹ ਛੱਡਦੀ ਕਿਤੇ ਨਹੀਂ, ਗ੍ਰਸਤ 'ਚ ਵੀ ਨਹੀਂ ਛੱਡਦੀ। ਗ੍ਰਹਿ ਜਿਵੇਂ ਆਦਮ ਘਰ ਵਾਲਾ ਸੀ, ਉਸਦੇ ਤਾਈਂ ਸ਼ੈਤਾਨ ਨੇ ਉਸ ਭਿਸਤ ਦੇ ਵਿੱਚ ਉਥੋਂ ਦੇ ਕਣਕ ਦਾ ਦਾਣਾ ਖਵਾ ਕੇ ਮੁਸ਼ਕ ਗਿਆ ਸਰੀਰ, ਉਹਨੂੰ ਉੱਥੇ ਗਰਾ ਦਿੱਤਾ ਸੀ। ਇਉਂ ਗ੍ਰਸਤ ਵਾਲਿਆਂ ਨੂੰ ਨਹੀਂ ਛੱਡਦੀ ਗ੍ਰਹਿ ਹੈ।
ਬਨਹਿ ਤੀਰੈ।
ਅਤੇ ਬਣ ਦੇ ਵਿੱਚ ਰਹਿਣ ਵਾਲਾ ਸੀ ਸਾਧ ਸੰਗਤ ਜੀ ਸਿੰਘੀ ਦੇਖੋ, ਉੱਥੇ ਵੀ ਇਸ ਦੇ ਤਾਈਂ ਮੋਹ ਲਿਆ, ਬੇਸਮਾਂ ਨੂੰ ਨਾਚ ਕਰਕੇ ਬ੍ਰਹਮ ਲੋਕ ਦੇ ਰਿਖੀ ਸਮਝਦਾ ਰਿਹਾ।
ਵਰਤ ਪੂਜਾ।
ਅਤੇ ਤੀਰੈ ਬਨਹਿ ਅੱਗੇ
ਬਨਹਿ ਤੀਰੈ।
ਤੀਰੈ ਤੀਰਥਾਂ ਦੇ ਕਿਨਾਰਿਆਂ ਤੇ ਜਿਵੇਂ ਸਾਧ ਸੰਗਤ ਜੀ ਪਰਾਸਰ ਮੁਨੀ ਸੀ, ਇਸ ਦੇ ਤਾਈਂ ਜੋ ਮਲਾਹ ਰੋਟੀ ਖਾਂਦਾ ਸੀ ਤੇ ਇਹਦੀ ਲੜਕੀ ਜਿਹੜੀ ਮੱਛ ਦੇ ਪੇਟ ਚੋਂ ਪੈਦਾ ਹੋਈ ਸੀ ਪਰਾਸਰ ਦੀ, ਹੁਣ ਤਾਂ ਲੜਕੀ ਸੀ, ਉਹ ਪੱਛਰਾਂ ਨੂੰ ਦੇਖ ਕੇ ਮੋਹਿਤ ਹੋ ਗਿਆ ਸੀ। ਉਹ ਮਸ਼ੋਦਰੀ ਨੂੰ ਵੇਖ ਕੇ ਮੋਹਿਤ ਹੋ ਗਿਆ ਤੀਰਥ ਕਿਨਾਰੇ ਬਿਆਸ ਕੁੰਡ ਦੇ ਸਾਧ ਸੰਗਤ ਜੀ। ਉੱਥੋਂ ਬੇੜੀ ਲੈ ਕੇ ਜੋ ਲੜਕੀ ਗਈ, ਉਸ ਨੇ ਇਸ ਰਿਖੀ ਤੋਂ ਲੱਜਿਆ ਕੀਤੀ, ਰਿਖੀ ਦਾ ਮਨ ਐਸਾ ਡੋਲਿਆ। ਉਸ ਵਕਤ ਸਾਧ ਸੰਗਤ ਜੀ ਇਹ ਕਹਿੰਦਾ ਤੇਰੇ ਕੋਲੋਂ ਚਾਰ ਚਾਰ ਕੋਹਾਂ ਸੁਗੰਧੀ ਆਇਆ ਕਰੂਗੀ। ਇਸ ਪ੍ਰਕਾਰ ਦੀ ਹਾਲਤ ਕੀਤੀ, ਬਿਆਸ ਪੈਦਾ ਕੀਤਾ ਸੀ। ਉਸ ਵੇਲੇ ਤੀਰਾਂ ਦੇ ਕਿਨਾਰਿਆਂ ਤੇ ਦਰਿਆਵਾਂ ਤੇ ਨਹੀਂ ਛੱਡਿਆ ਇਸ ਮਾਇਆ ਨੇ।
ਵਰਤ ਪੂਜਾ।
ਅਤੇ ਵਰਤ ਰੱਖਣ ਵਾਲੇ ਜਿਹੜੇ ਸੀ ਲੋਕ, ਵਿਸ਼ਵਾਮਿੱਤਰ ਵਰਤ ਜਾਰੀ ਸੀ ਅਤੇ ਪੂਜਾ ਕਰਨ ਵਾਲੇ ਪਰਮੇਸ਼ਰ ਦਾ ਮਾਨ ਸੀ, ਪੂਜਾ ਕਰਨ ਵਾਲੇ ਸਰਵ ਰਿਖੀ ਆਦਿਕ ਸਨ।
ਬਾਟ ਘਾਟੈ ਜੋਹਨੀ।
ਬਾਟ ਰਸਤਿਆਂ ਵਿੱਚ ਰਹਿਣ ਵਾਲੇ ਜਿਹੜੇ ਲੋਕ ਸਨਗੇ, ਰਸਤਿਆਂ 'ਚ ਬੈਠ ਕੇ ਮਸਤ ਰਹਿੰਦੇ ਸੀ, ਉਹਨਾਂ ਨੂੰ ਨਹੀਂ ਛੱਡਿਆ। ਰਸਤਿਆਂ ਦੇ ਵਿੱਚ ਸਾਧ ਸੰਗਤ ਜੀ ਬੈਠਣ ਵਾਲੇ ਜਿਸ ਪ੍ਰਕਾਰ ਦੁਰਵਾਸ਼ਾ ਰਿਖੀ ਦੇ ਤਾਈਂ ਇਸ ਦੇ ਅੰਦਰ ਕ੍ਰੋਧ ਪੈਦਾ ਕਰ ਦਿੱਤਾ ਅਤੇ ਘਾਟ ਦਰਿਆਵਾਂ ਦੇ ਉੱਤੇ ਸਰਵ ਰਿਖੀ ਆਦਿਕ ਪਰਾਸਰ ਆਦਿਕਾਂ ਨੂੰ ਜੋ ਨਹੀਂ ਤਾੜਨਾ ਕੀਤਾ ਇਸ ਨੇ।
ਨਾਨਕ ਪੈ ਅੰਪੈ ਦਇਆ ਧਾਰਹੁ।
ਅਸੀਂ ਤਾਂ ਬੇਨਤੀ ਪੂਰਵਕ ਕਹਿੰਦੇ, ਹੇ ਪਰਮੇਸ਼ਰ ਆਪ ਦਇਆ ਦ੍ਰਿਸ਼ਟੀ ਕਰੋ ਸਾਡੇ ਤੇ।
ਮੈਂ ਨਾਮ ਅੰਧਲੇ ਟੋਹਨੀ।
ਜਿਸ ਪ੍ਰਕਾਰ ਉਹਦੇ ਦੇ ਹੱਥ ਟੋਹਣੀ ਹੁੰਦੀ ਸੋਟੀ, ਉਹ ਆਪਦੇ ਟੋਹ ਕੇ ਜਾਣ ਵਾਸਤੇ ਤੇਰਾ ਨਾਮ ਸਾਡੇ ਮਹਾਰਾਜ ਇਸ ਮਾਇਆ ਤੋਂ ਬਚਾਉਣ ਵਾਸਤੇ ਟੋਹਣੀ ਸੋਟੀ ਦੀ ਨਿਆਈ ਹੈ। ਨਾਮ ਤੇਰੇ ਨਾਮ ਦੀ ਟੇਕ ਲਈਏ ਤੋਂ ਬਚਣ ਵਾਸਤੇ ਹੋਰ ਕੋਈ ਉਪਾਅ ਨਹੀਂ ਹੈ। ਨਾ ਗ੍ਰਸਤ ਛੱਡਦੀ ਹੈ, ਨਾ ਬਨਵਾਸੀਆਂ ਨੂੰ ਛੱਡਦੀ ਹੈ, ਨਾ ਤੀਰਥਾਂ ਦੇ ਕਿਨਾਰਿਆਂ ਤੇ ਛੱਡਦੀ ਹੈ, ਨਾ ਵਰਤ ਰੱਖਣ ਵਾਲਿਆਂ ਨੂੰ, ਨਾ ਪੂਜਾ ਕਰਨ ਵਾਲਿਆਂ ਨੂੰ, ਨਾ ਰਸਤਾ ਰਹਿਣ ਵਾਲਿਆਂ ਨੂੰ, ਤੇ ਇਸੇ ਤਰ੍ਹਾਂ ਦਰਿਆਵਾਂ ਦੇ ਘਾਟਾਂ 'ਤੇ ਰਹਿਣ ਵਾਲਿਆਂ ਨੂੰ ਵੀ ਜੋਹਣੀ ਤਾਰਨ ਵਾਲੀ ਹੈ।
ਨਾਨਕ ਪੈ ਅੰਪੈ ਦਇਆ ਧਾਰਹੁ।
ਬੇਨਤੀ ਪੂਰਵਕ ਕਹਿੰਦੇ, ਹੇ ਪੀਆ ਸਾਡੇ ਆਪਣੇ ਪਰਮੇਸ਼ਰ, ਦਇਆ ਦ੍ਰਿਸ਼ਟੀ ਕਰੋ ਆਪ।
ਮੈਂ ਨਾਮ ਅੰਧਲੇ ਟੋਹਨੀ।
ਸਾਨੂੰ ਮਹਾਰਾਜ ਅੰਧਲੇ ਅਗਿਆਨੀ ਨੂੰ ਆਪਦੇ ਨਾਮ ਦੀ ਟੋਹਣੀ ਸੋਟੀ ਹੈ, ਟੋਹਣ ਵਾਸਤੇ ਇਹਦੇ ਆਸਰੇ ਚੱਲੀਏ।
ਮੋਹਿ ਅਨਾਥ ਪ੍ਰੈ ਨਾਥ।
ਹੇ ਮਹਾਰਾਜ, ਮੈਂ ਅਨਾਥ ਯਤੀਮ ਹਾਂ, ਗਰੀਬ ਹਾਂ। ਹੇ ਪਿਆਰੇ ਅਕਾਲ ਪੁਰਖ, ਤੂੰ ਸਾਰਿਆਂ ਦਾ ਨਾਥ ਸੁਆਮੀ ਹੈ।
ਜਿਉ ਜਾਣੋ ਤਿਉ ਰਖੋ,
ਜਿਵੇਂ ਮਹਾਰਾਜ ਜਾਣੋ ਸਾਨੂੰ, ਗੁਣ ਤਾਂ ਸਾਡੇ 'ਚ ਹੈ ਨਹੀਂ, ਔਗਣਾਂ ਵਾਲੇ ਵੀ ਜਾਣ ਕੇ ਸਾਡੀ ਮਹਾਰਾਜ ਰੱਖਿਆ ਕਰੋ ਆਪ।
ਚਤੁਰਾਈ ਮੋਹਿ ਨਾਹੀ।
ਹੇ ਮਹਾਰਾਜ, ਵੇਦ ਸ਼ਾਸਤਰਾਂ ਦਾ ਤੱਤੋਂ ਦਾ ਸੋਧਨ ਕਰਨ ਵਾਲੀ ਸਾਡੇ ਚਤੁਰਾਈ ਨਹੀਂ, ਜੀਵ ਇਸ ਦੇ ਅਭੇਦਤਾ ਦੇ ਗਿਆਨ ਦੀ ਜਾਂ ਏਕਤਾ ਦੇ ਗਿਆਨ ਦੀ ਕੋਈ ਚਤੁਰਾਈ ਨਹੀਂ ਵਾਕਾਂ ਦੀ ਸਾਡੇ ਪਾਸ, ਜਿਸ ਕਰਕੇ ਤੈਨੂੰ ਰਿਝਾਵੋਂ ਸ਼ਾਸਤਰਾਂ ਦੀਆਂ ਜੁਗਤੀਆਂ ਦ੍ਰਿਸ਼ਟਾਂਤ ਪ੍ਰਮਾਣ ਦੇ ਕੇ ਤੁਹਾਨੂੰ ਰਿਝਾਵੋਂ ਪ੍ਰਸੰਨ ਕਰ ਲਈਏ।
ਰਿਝਾਵੋ ਕਹਿ ਮੁਖੋ,
ਕਹਿ ਕੇ ਮੁਖੋਂ ਜੁਗਤੀ ਪ੍ਰਧਾਨ ਹੋ ਕੇ ਤੁਹਾਨੂੰ ਪ੍ਰਸੰਨ ਕਰ ਲਈਏ।
ਨਹਿ ਚਤਰ ਸੁਘੜ ਸੁਜਾਨ ਬੇਤੀ।
ਨਾ ਮਹਾਰਾਜ ਮੈਂ ਬਿਹਾਰਾਂ 'ਚ ਚਤਰ ਹਾਂ, ਨਾ ਸ਼ਾਸਤਰ ਗਿਆਨ 'ਚ ਸੁਘੜ ਚਤਰ ਹਾਂ, ਨਾ ਸੁਜਾਨ ਮੈਂ ਪਰਮਾਰਥ ਵਿੱਚ ਚਤਰ ਹਾਂ, ਤੇ ਨਾ ਮੈਂ ਸੱਚੇ ਪਾਤਸ਼ਾਹ ਪਰਮਾਰਥ ਦੀ ਬੇਤੀ ਜਾਣੂ ਹਾਂ।
ਮੋਹਿ ਨਿਰਗੁਣ ਗੁਣ ਨਹੀਂ,
ਨਾ ਤਤਵੇਤਾ ਰੂਪ ਮੈਂ ਹਾਂ, ਨਾ ਚਤਰ ਵਿਹਾਰਾਂ ਵਿੱਚ, ਨਾ ਸੁਘੜ ਸ਼ਾਸਤਰ ਗਿਆਨਾਂ 'ਚ, ਨਾ ਸੁਜਾਨ ਪਰੋਖ ਗਿਆਨ 'ਚ, ਨਾ ਬੇਤੀ ਪਰੋਖ ਗਿਆਨ ਦੀ।
ਮੋਹਿ ਨਿਰਗੁਣ ਗੁਣ ਨਹੀਂ।
ਹੇ ਮਹਾਰਾਜ, ਮੈਂ ਤਾਂ ਸਤ ਸੰਤੋਖ ਆਦਿ ਗੁਣਾਂ ਤੋਂ ਨਿਰਗੁਣ ਹਾਂ, ਮੇਰੇ 'ਚ ਗਿਆਨ ਆਦਿ ਕੋਈ ਵੀ ਗੁਣ ਨਹੀਂ ਹੈ।
ਨਹਿ ਰੂਪ ਧੂਪ ਨਾ ਨੈਣ ਬੰਕੇ,
ਇਸਤਰੀਆਂ ਦਾ ਪਤੀ ਨੂੰ ਮੋਹਿਤ ਕਰਨ ਵਾਸਤੇ ਸੋਹਣਾ ਰੂਪ ਹੁੰਦਾ ਹੈ, ਸੋਹਣਾ ਜਸ ਹੁੰਦਾ ਹੈ, ਨੇਤਰ ਸੁੰਦਰ ਹੋਣ ਤਾਂ ਮੋਹਿਤ ਕਰ ਲੈਂਦੀਆਂ ਹਨ। ਇਸੇ ਪ੍ਰਕਾਰ
ਨਹਿ ਰੂਪ ਧੂਪ ਨਾ ਨੈਣ ਬੰਕੇ।
ਬਾਹਰਲੇ ਰੂਪ ਨਾਲ ਵਾਹਿਗੁਰੂ ਤਾਂ ਨਹੀਂ ਮੋਹਿਆ ਜਾਂਦਾ। ਰੂਪ ਅੰਤ ਹੋਏ ਨਾਹੀ ਮੋਹੈ, ਪ੍ਰਭ ਕੀ ਜੋਤ ਸਗਲ ਘਟ ਸੋ ਹੈ। ਦਿਲ ਦੀ ਸਫਾਈ ਵਾਲਾ ਸਾਡਾ ਸਰੂਪ ਨਹੀਂ ਹੈ, ਧੂਪ ਆਪ ਦਾ ਜਸ ਰੂਪੀ ਧੂਪ ਨਹੀਂ ਹੈ, ਤੇ ਨੈਣ ਸੁਰਤੀ ਸਿਮਰਤੀ ਰੂਪ ਨਾ ਵਿਰਾਗ ਵੇਕ ਰੂਪੀ ਨੇਤਰ ਬਣ ਕੇ ਸੁੰਦਰ ਹਨ।
ਜਹ ਭਾਵੈ ਤਹ ਰਖ ਤੂ,
ਜੈ ਜਿਸ ਪ੍ਰਕਾਰ ਭਾਉਂਦਾ ਹੈ ਤਾਂ ਰੱਖ, ਤਿਸ ਪ੍ਰਕਾਰ ਮਹਾਰਾਜ ਤੂੰ ਰੱਖ, ਸਾਡੀ ਰੱਖਿਆ ਕਰ ਸੱਚੇ ਪਾਤਸ਼ਾਹ। ਜਿੱਥੇ ਭਾਉਂਦਾ ਉੱਥੇ ਰੱਖ, ਨਾ ਜਿਸ ਪ੍ਰਕਾਰ ਆਪ ਨੂੰ ਭਾ ਲਈਏ ਉਸੇ ਪ੍ਰਕਾਰ ਸਾਡੀ ਰੱਖਿਆ ਕਰੋ।
ਜੈ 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 ਅੰਪਹਿ ਸਗਲ ਜਾ ਕਉ,
ਜਿਸ ਆਪ ਨੂੰ ਜੈ ਜੈਕਾਰ ਮਾਤ ਲੋਕ ਦੇ ਜੀਵ ਅਤੇ ਸਵਰਗ ਦੇ ਦੇਵਤੇ, ਬ੍ਰਹਮ ਲੋਕ ਦੇ ਸਾਰੇ ਜੈ ਜੈਕਾਰ ਕਰਕੇ ਜਪਦੇ ਹੈ ਆਪਦੇ ਤਾਂ ਹੀ ਤਿੰਨਾਂ ਲੋਕਾਂ ਦੇ ਜੀ ਜੰਤ ਜਿੰਨੇ ਹਨ। ਇਸੇ ਪ੍ਰਕਾਰ ਜੈ ਜੈ
ਜੈ ਜੈ ਜੈ ਅੰਪਹਿ ਸਗਲ ਜਾ ਕਉ।
ਜੈ ਜੈਕਾਰ ਕਰਕੇ ਸਤਯੁਗ ਦੇ ਜੀਵ, ਤ੍ਰੇਤਾ ਦੇ ਜੀਵ, ਦੁਆਪਰ ਦੇ ਜੀਵ, ਕਲਯੁਗ ਦੇ ਜੀਵ ਸਾਰੇ ਜੰਪੈ ਉਚਾਰਨ ਕਰਦੇ ਹੈ ਜਿਸ ਆਪ ਕੋ।
ਕਰਣਾ ਪਤ ਗਤ ਕੀਨੇ ਲਖੋ,
ਅਤੇ ਜੈ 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 ਅੰਪੈ ਸਗਲ ਜਾ ਕੋ ਜੈ ਜੈਕਾਰ ਕਰਕੇ ਉੱਤਮ ਤੱਤ ਵੇਤੇ ਅਤੇ ਮੱਧਮ ਅਧਿਕਾਰੀ ਜਿਹੜੇ ਹਨ ਜਗਿਆਸੂ ਤੇ ਬਖਈ ਲੋਕ ਪਾਂਬਰ, ਸਾਰੇ ਆਪਦੇ ਮਤਲਬ ਵਾਸਤੇ ਜੈ ਜੈਕਾਰ ਕਰਕੇ ਜਪਦੇ ਹੈ ਜਿਸ ਆਪ ਕੋ।
ਕਰਨਾ
ਦੇਵਤੇ ਮਨੁੱਖ ਦੈਤ ਨਾਗ ਆਦਿਕ।
ਪਤ ਗਤ ਕੇ ਨੇ ਲਖੋ।
ਹੇ ਕਰੁਣਾ ਦੇ ਪਤੀ, ਕਿਰਪਾ ਦੇ ਗੁਣਾਂ ਦੇ ਪਤੀ, ਸਾਡੀ ਗਤੀ ਕਲਿਆਣ ਕਰਨੀ ਕਿਨ ਲਖੋ, ਕਿਉਂ ਨਹੀਂ ਲਖਦੇ ਜਾਣਦੇ? ਸਾਡੀ ਗਤੀ ਕਰਨੀ ਕਰੋ ਸੱਚੇ ਪਾਤਸ਼ਾਹ, ਜਾਣੋ ਸਾਡੀ ਬੇਨਤੀ ਨੂੰ।
ਨਾਨਕ ਪੈ ਅੰਪੈ ਸੇਵ ਸੇਵਕ।
ਕਿਨ ਲਖੋ ਕਿ ਕਿਨ ਲਖੋ ਨਹੀਂ, ਕਿਉਂ ਨਹੀਂ ਲਖਦੇ ਹੋ, ਕਿ ਨਹੀਂ ਲਖਦੇ ਹੋ? ਹਾਂਜੀ।
ਨਾਨਕ ਪੈ ਅੰਪੈ ਸੇਵ ਸੇਵਕ।
ਬੇਨਤੀ ਪੂਰਵਕ ਸਤਿਗੁਰੂ ਜੀ ਕਹਿੰਦੇ ਨੇ, ਹੇ ਮਹਾਰਾਜ, ਆਪਦੇ ਸੇਵਕਾਂ ਦੀ ਸੇਵਾ ਕਰਨ ਵਾਲੇ ਹਾਂ ਅਸੀਂ।
ਜਿਉ ਜਾਣੋ ਤਿਉ ਮੋਹਿ ਰਖੋ।
ਜਿਵੇਂ ਮਹਾਰਾਜ ਜਾਣੋ ਸਾਨੂੰ, ਉਸੇ ਤਰ੍ਹਾਂ ਸਾਡੀ ਰੱਖਿਆ ਕਰ ਲਓ, ਕਿਰਪਾ ਕਰੋ।
ਮੋਹਿ ਮਛਲੀ ਤੋਂ ਨੀਰ।
ਫੇਰ ਪ੍ਰੇਮ ਕਥਨ ਕਰਦੇ, ਹੇ ਮਹਾਰਾਜ, ਸਾਡੀ ਜਿਹੜੀ ਜਿੰਦ ਹੈ ਤਾਂ ਮੱਛੀ ਦੀ ਨਿਆਈ ਹੈ, ਤੁਸੀਂ ਮਹਾਰਾਜ ਜਲ ਦੀ ਨਿਆਈ ਹੋ।
ਤੁਝ ਬਿਨ ਕਿਉ ਸਰੈ।
ਆਪ ਤੋਂ ਬਿਨਾਂ ਵਾਹਿਗੁਰੂ ਕਿਸ ਪ੍ਰਕਾਰ ਸਾਡਾ ਸਰਨਾ ਹੋਵੇ?
ਮੋਹਿ ਚਾਤ੍ਰਿਕ ਤੋਂ ਬੂੰਦ।
ਅਸੀਂ ਤਾਂ ਮਹਾਰਾਜ ਬੰਬੀਹਾਂ ਦੀ ਨਿਆਈ ਹੈ, ਤੁਸੀਂ ਸਵਾਂਤੀ ਬੂੰਦ ਦੀ ਨਿਆਈ ਹੋ।
ਤ੍ਰਿਪਤੋ ਮੁਖ ਪਰੈ।
ਸਾਡੇ ਮੁਖ ਅੰਤःਕਰਨ ਜੇ ਪਵੇ ਗੁਰੂ ਸਾਹਿਬ ਬੱਦਲ ਦੀ ਰਾਹੀਂ ਤਾਂ ਸਾਨੂੰ ਤ੍ਰਿਪਤੀ ਹੁੰਦੀ ਹੈ।
ਮੁਖ ਪਰੈ ਹਰੈ ਪਿਆਸ ਮੇਰੀ।
ਸਾਡੇ ਮੁਖ ਅੰਤःਕਰਨ ਵਿੱਚ ਗੁਰਾਂ ਦਾ ਉਪਦੇਸ਼ ਰੂਪੀ ਸਵਾਂਤੀ ਬੂੰਦ ਪਵੇ ਤਾਂ ਸਾਡੀ ਪਿਆਸ ਜਿਹੜੀ ਵਿਛੋੜੇ ਦੀ ਹੈ ਇਹ ਹਰਾ ਮੇਟ ਦੇਵੇ।
ਜੀਅ ਹੀਆ ਪ੍ਰਾਨ ਪਤੇ।
ਹੇ ਸਾਰਿਆਂ ਦੇ ਜੀਆਂ ਦੇ ਹਿਰਦਿਆਂ ਦੇ ਅੰਦਰ ਵਸਣ ਵਾਲੇ, ਹੇ ਪ੍ਰਾਣਾਂ ਦੇ ਪਤੀ ਪਰਮੇਸ਼ਰ ਜੀਵਨ ਰੂਪ ਚੇਤਨ,
ਲਾਡਲੇ ਲਾਡ ਲਡਾਏ ਸਭ ਮਹਿ।
ਹੇ ਮਹਾਰਾਜ ਲਾਡਲੇ ਹੋ ਆਪ, ਤੁਸੀਂ ਆਨੰਦੀ ਹੋ। ਲਾਡਲੇ ਜਿਹੜੇ ਤੇਰੇ ਭਗਤ ਹੈ ਉਹਨਾਂ ਨੂੰ ਲਾਡ ਆਨੰਦ ਵਿੱਚ ਲਡਾਉਣ ਵਾਲੇ ਹੋ। ਸਾਰਿਆਂ ਵਿੱਚ ਤੁਸੀਂ ਤਾਂ ਵਿਆਪਕ ਹੋ। ਜਿਵੇਂ ਲਾਡਲੇ ਪੁੱਤਰ ਦੇ ਤਾਈਂ ਮਾਪੇ ਜਿਹੜੇ ਹੈ ਲਾਡ ਵਿੱਚ ਲਡਾਉਂਦੇ ਹੈ, ਆਨੰਦ ਵਿੱਚ ਫੈਲਾਉਂਦੇ ਹੈ, ਇਸੇ ਪ੍ਰਕਾਰ ਲਾਡਲੇ ਜਿਹੜੇ ਤੇਰੇ ਭਗਤ ਹੈ ਪਰਮੇਸ਼ਰ ਲਾਡਲੇ, ਉਹਨੂੰ ਲਾਡ ਆਨੰਦ ਵਿੱਚ ਲਡਾਉਂਦੇ ਹੋ।
ਮਿਲ ਹਮਾਰੀ ਹੋਏ ਗਤੇ।
ਸਾਨੂੰ ਵੀ ਮਹਾਰਾਜ ਮਿਲੋ, ਸਾਡੀ ਵੀ ਗਤੇ ਕਲਿਆਣ ਹੋਵੇ, ਆਪਦੀ ਪ੍ਰਾਪਤੀ ਹੋਵੇ ਸਾਨੂੰ।
ਚੀਤ ਚਿਤਵੋ ਮਿਟ ਅੰਧਾਰੇ।
ਹੇ ਮਹਾਰਾਜ, ਚਿਤ ਜਿਉਂ ਚਿਤਵਦੇ ਰਹਿੰਦੇ ਹਾਂ ਕਿ ਕਦੋਂ ਅਗਿਆਨ ਦੇ ਹਨੇਰੇ ਨੂੰ ਮੇਟੋਗੇ, ਕਦੋਂ ਮਿਲੋਗੇ ਸੱਚੇ ਪਾਤਸ਼ਾਹ।
ਜਿਉ ਆਸ ਚਕਵੀ ਦਿਨ ਚਰੈ।
ਜਿਵੇਂ ਆਸਾ ਲੱਗੀ ਰਹਿੰਦੀ ਚੱਕਵੀ ਨੂੰ ਕਦੋਂ ਦਿਨ ਚੜ੍ਹੇ ਤੇ ਕਦੋਂ ਵਿਯੋਗ ਮਿਟੇ, ਐਂ ਗੁਰੂ ਸੂਰਜ ਰੂਪ ਦਿਨ ਕਦੋਂ ਚੜ੍ਹੋਗੇ ਤੇ ਕਦੋਂ ਵਾਹਿਗੁਰੂ ਰੂਪ ਚੱਕਵੇ ਆਪਦੇ ਨਾਲ ਮਿਲਾਂਗੇ।
ਨਾਨਕ ਪੈ ਅੰਪੈ ਤ੍ਰੈ ਸੰਗ ਮੇਲੀ।
ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਹੇ ਪੀਆ ਆਪਣੇ ਸਾਡੇ ਪਰਮੇਸ਼ਰ ਪਿਆਰੇ ਸਤਿਗੁਰਾਂ ਨੇ ਜਿਨ੍ਹਾਂ ਨੂੰ ਤੇਰੇ ਨਾਲ ਮੇਲ ਦਿੱਤਾ ਹੈ।
ਮਛਲੀ ਨੀਰ ਨਾ ਵੀਸਰੈ।
ਜਿਵੇਂ ਮੱਛੀ ਪਾਣੀ ਨੂੰ ਵਿਛੜਦੀ ਨਹੀਂ ਹੈ ਤੇ ਪਾਣੀ ਨਹੀਂ ਭੁੱਲਦਾ, ਐ ਉਹਨਾਂ ਨੂੰ ਕਦੇ ਵਿਸਰਦੇ ਨਹੀਂ। ਆਪ ਮਹਾਰਾਜ ਹਰ ਵਕਤ ਮਿਲੇ ਰਹਿੰਦੇ ਆਪ ਦੇ ਵਿੱਚ।
ਧੰਨ ਧੰਨ ਹਮਾਰੇ ਭਾਗ,
ਹੁਣ ਪ੍ਰਾਪਤੀ ਦਾ ਆਨੰਦ ਕਥਨ ਕਰਦੇ ਹਨ। ਧੰਨਤਾ ਦੇ ਯੋਗ ਹਨ ਇਹ ਸੰਤ ਜਨੋ, ਸਾਡੇ ਭਾਗ ਜਿਹੜੇ ਹਨ।
ਘਰ ਆਇਆ ਪਿਰ ਮੇਰਾ,
ਸਾਡੇ ਘਰ ਹਿਰਦੇ ਅੰਦਰ ਪਿਰ ਪਤੀ ਪਰਮੇਸ਼ਰ ਅਕਾਲ ਪੁਰਖ ਸਾਡਾ ਸਿਰੋਮਣੀ ਆ ਗਿਆ ਹੈ।
ਸੋਹੇ ਬੰਕ ਦੁਆਰ।
ਹੇ ਸੰਤ ਜਨੋ, ਸਾਡੇ ਸਾਧਨਾ ਰੂਪੀ ਬੰਕ ਸੰਦਮ ਸਾਧਨਾ ਦੇ ਸਹਿਤ ਜਿਹੜੇ ਇੰਦਰੇ ਹੈ, ਇਹ ਦਰਵਾਜ਼ਿਆਂ ਦੀ ਨੇ ਸੋਹੰਦੇ ਹਨ। ਅੱਖਾਂ ਕਰਕੇ ਤਾਂ ਬ੍ਰਹਮ ਦੇ ਹੀ ਦਰਸ਼ਨ ਕਰਦੇ ਹੈ, ਕੰਨਾਂ ਨਾਲ ਉਹਦਾ ਜਸ ਹੀ ਸੁਣਦੇ ਹੈ। ਇਹ ਸੁੰਦਰ ਇੰਦਰੇ ਸਮਦਮ ਸਾਧਨਾ ਕਰਕੇ ਮਨ ਤੇ ਇੰਦਰੇ ਆਦਿਕ ਸੋਭਨੀਕ ਹੋਏ ਹਨ। ਸਾਧਨਾ ਰੂਪੀ ਸੁੰਦਰ ਦਰਵਾਜ਼ੇ ਸੋਹ ਪਏ ਹੁਣ ਵਿਰਾਗ ਵੇਖ ਸਾਰੇ ਸਫਲੇ ਹੋ ਗਏ ਹਨ।
ਸਗਲਾ ਬਨ ਹਰਾ,
ਸਾਰਾ ਸ਼ੁਭ ਗੁਣਾਂ ਦਾ ਬਗੀਚਾ ਵੀ ਸਾਡਾ ਅੰਤःਕਰਨ ਦੇ ਅੰਦਰ ਹਰਾ ਭਰਾ ਹੋ ਗਿਆ ਹੈ।
ਹਰ ਹਰਾ ਸੁਆਮੀ ਸੁਖ ਹੈ ਗਾਮੀ।
ਉਹ ਸੁਆਮੀ ਹਰਿਆਂ ਤੋਂ ਹਰਾ ਹੈ, ਸਦਾ ਸਜੀਵਨ ਹੈ। ਮਹਾਰਾਜ ਸਾਹਿਬ ਜੀ ਸਰਜੀਤ ਰੂਪ ਹੈ। ਹਰ ਹਰਾ ਜਿਸ ਹਰੀ ਕਰਕੇ ਸਾਰਾ ਇਹ ਸੰਸਾਰ ਹਰਾ ਭਰਾ ਹੋ ਰਿਹਾ ਹੈ। ਹਰ ਹਰਾ ਉਹ ਸੁਖ ਸਰਬ ਕਾ ਮਾਲਕ ਹੈ।
ਸੁਆਮੀ ਸੁਖ ਹੈ ਗਾਮੀ,
ਸੁਖ ਸਰੂਪ ਵਿੱਚ ਉਹਦੀ ਕਿਰਪਾ ਕਰਕੇ ਗਾਮੀ ਗਮਤਾ ਹੋਈ ਹੈ।
ਅਨੰਦ ਮੰਗਲ ਰਸ ਘਣਾ।
ਇਸ ਪ੍ਰਕਾਰ ਆਨੰਦ ਸਰੂਪ ਨੂੰ ਪਾ ਕੇ ਸਾਧ ਸੰਗਤ ਜੀ ਉਹਦਾ ਮੰਗਲ ਗਾਉਣੇ ਹੈ। ਘਣਾ ਰਸ ਆਨੰਦ ਪ੍ਰਾਪਤ ਹੋਇਆ ਹੈ।
ਨਵਲ ਨਵ ਤਨ ਨਾਹੁ ਬਾਲਾ,
ਉਹ ਪਰਮੇਸ਼ਰ ਕੋਈ ਬਲ ਫਰੇਬ ਨਹੀਂ ਹੈ, ਛਲ ਨਹੀਂ ਹੈ, ਅਤੇ ਨਵਤਨ ਨਵੀਨ ਸਰੂਪ ਉਸ ਵਾਹਿਗੁਰੂ ਦਾ ਨਿਤ ਨਵਾਂ ਹੈ।
ਕਵਨ ਰਸਨਾ
ਨਾ ਹੋ ਬਾਲਾ ਨਾ ਉਹ ਪਤੀ ਹੈ, ਬਾਲਾ ਬਲੀ ਹੈ, ਹਰਨ ਭਰਨ ਜਾਂ ਕਾ ਨੇਤਰ ਫੋਰ। ਬਾਲਾ ਚੜ੍ਹਦੀ ਜਵਾਨੀ ਦੀ ਨਿਆਈ ਸ਼ੌਂਕ ਆਪਦੇ ਭਗਤਾਂ ਦਾ ਪੂਰਾ ਕਰਨ ਵਾਲਾ ਬਲੀ ਹੈ।
ਕਵਨ ਰਸਨਾ ਗੁਣ,
ਇੱਕ ਰਸ ਰਹਿਣ ਵਾਲਾ ਬਾਲਾ ਹੈ ਉਹ।
ਕਵਨ ਰਸਨਾ ਗੁਣ ਭਣਾ।
ਉਸ ਵਾਹਿਗੁਰੂ ਦੇ ਕਿਹੜੇ ਕਿਹੜੇ ਗੁਣ ਸਾਡੀ ਰਸਨਾ ਇੱਕ ਹੈ। ਮਹਾਰਾਜ ਦੇ ਬੇਅੰਤ ਗੁਣ ਹਨ, ਕਿਹੜੇ ਕਿਹੜੇ ਰਸਨਾ ਕਰਕੇ ਗੁਣਾਂ ਨੂੰ ਉਚਾਰਨਾ ਕਰਾਂ।
ਮੇਰੀ ਸੇਜ ਸੋਹੀ ਦੇਖ ਮੋਹੀ,
ਹੇ ਸੰਤ ਜਨੋ, ਸਾਡੀ ਸੇਜਾ ਅੰਤःਕਰਨ ਸਰਧਾ ਕਰਕੇ ਸੋਭਨੀਕ ਹੋਈ ਹੈ। ਮਹਾਰਾਜ ਨੂੰ ਸਖਿਆਤ ਵੇਖ ਕੇ ਹੁਣ ਚਿੱਤ ਦੀ ਬਿਰਤੀ ਮੋਹਿਤ ਹੋ ਗਈ ਹੈ।
ਸਗਲ ਸਹਸਾ ਦੁਖ ਹਰਾ।
ਜਿਹੜੇ ਪ੍ਰਮਾਣ ਪ੍ਰਮੇਯ ਪਰਜਾ ਆਦਿਕ ਸੰਸੇ ਸੀ, ਹੁਣ ਭਾਵਨਾ ਵਿਪਰੀਤ ਭਾਵਨਾ ਵਾਲੇ ਸਾਰੇ ਸੰਸੇ ਵੀ ਹਰੇ ਗਏ। ਜੰਮਣ ਮਰਨ ਦਾ ਦੁੱਖ ਵੀ ਸਾਰਾ ਹਰਿਆ ਗਿਆ, ਮਿਟਿਆ ਗਿਆ।
ਨਾਨਕ ਪੈ ਅੰਤੈ ਮੇਰੀ ਆਸ ਪੂਰੀ,
ਬੇਨਤੀ ਪੂਰਵਕ ਮਹਾਰਾਜ ਸਾਹਿਬ ਕਹਿੰਦੇ ਹਨ, ਇਸ ਪ੍ਰਕਾਰ ਮੇਰੀ ਅਕਾਲ ਪੁਰਖ ਵਾਹਿਗੁਰੂ ਨੇ ਹੇ ਸੰਤ ਜਨੋ ਆਪਦੀ ਪ੍ਰਾਪਤੀ ਕਰਾ ਕੇ ਆਸ਼ਾ ਪੂਰੀ ਕਰ ਦਿੱਤੀ ਹੈ।
ਮਿਲੇ ਸੁਆਮੀ ਅਪਰੰਪਰਾ।
ਮੇਰੀ ਸਤਿਗੁਰਾਂ ਨੇ ਆਸ਼ਾ ਇਹ ਪੂਰੀ ਕਰ ਦਿੱਤੀ ਹੈ। ਜੋ ਸਰਬ ਕਾ ਸੁਆਮੀ ਮਾਲਕ ਹੈ, ਅਪਰ ਪ੍ਰਕਿਰਤੀ ਉਰੇ ਹੈ, ਉਹ ਪ੍ਰਕਿਰਤੀ ਤੋਂ ਪਰੇ ਹੈ ਪਰਮੇਸ਼ਰ, ਉਸ ਨਾਲ ਮਿਲ ਕੇ ਨਿਹਾਲ ਹੋ ਗਏ ਹਨ।
ਮੇਰੀ ਸੇਜ ਸੋਹੀ ਦੇਖ ਮੋਹੀ, ਸਗਲ ਸਹਸਾ ਦੁਖ ਹਰਾ।
ਨਾਨਕ ਪੈ
ਨਾਨਕ ਪੈ ਅੰਬੈ ਮੇਰੀ ਆਸ ਪੂਰੀ, ਮਿਲੇ ਸੁਆਮੀ ਅਪਰੰਪਰਾ।
ਮਿਲੇ ਸੁਆਮੀ ਅਪਰੰਪਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।